ਸਿਫਤ, ਇੱਧਰ ਆ, ਇੱਧਰ ਆ, ਵਲੌਗ ਬਣਾਈਏ। ਆ ਜਾਓ, ਆ ਜਾਓ, ਆ ਜਾਓ, ਮੇਰੇ ਕੋਲ ਆ ਜਾਓ, ਆ ਜਾਓ, ਆ ਜਾਓ, ਆ ਜਾਓ। ਆ ਕਿੱਦਾਂ ਫਿਰ? ਸਤਿ ਸ਼੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਕਰ ਦਿਓ, ਕਰੋ, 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 ਕਰੋ ਹੱਥ ਜੋੜ ਕੇ ਕਿ ਸਤਿ ਸ਼੍ਰੀ ਅਕਾਲ ਤੁਹਾਡਾ ਸਾਰਿਆਂ ਦਾ, ਕਿ ਸਵਾਗਤ ਹੈ ਨਵੇਂ ਵਲੌਗ ਦੇ ਵਿੱਚ। ਕਰ ਦੇ, ਕਰ ਦੇ ਫਿਰ। ਨਹੀਂ, ਫੋਨ ਨਹੀਂ ਫੜਨਾ ਫਿਰ ਤੂੰ। ਫਿਰ ਤੂੰ ਫਿਰ ਨਾ ਕੰਮ ਖਰਾਬ ਕਰ। ਜਰਾਬਾਂ ਪਾ ਲਾ ਪੈਰਾਂ 'ਚ। ਹੈਂ? ਜਰਾਬਾਂ ਪਾਓ ਪੈਰਾਂ 'ਚ। ਜਰਾਬਾਂ ਤੇ ਬੂਟ ਵੀ ਪਾਓ ਕਿ ਨਹੀਂ ਪਾਉਣੇ? ਕੀ ਕਰੀ ਜਾਣਾ? ਚਲੋ, ਉਹ ਵੇ ਦਾਦੀ ਆਈ ਉਧਰ ਵੇ, ਉਹ ਵੇ। ਹਾਂ, ਨਹੀਂ ਪਾਉਣੇ, ਭੱਜ ਗਈ ਉਹ। ਥੱਲੇ ਕੀ ਵਧੀਆ ਲੱਗਦਾ ਵਾ? ਧੁੱਪ ਨਿਕਲੀ ਆ ਅੱਜ ਕਿੰਨੇ ਦਿਨਾਂ ਬਾਅਦ।
ਲੈ ਬੂਟ ਪਾ ਲਾ, ਜਰਾਬਾਂ ਕੱਲੀਆਂ ਪਾ ਲੈ। ਹੈਂ? ਲੈ ਬਾਬਾ ਪਾ ਲਾ।
ਨਹੀਂ, ਉਹ ਵਾਲੇ ਪਾ ਕੱਲੇ।
ਆ ਮੈਂ ਵੀ ਪਾਈਆਂ ਬਾਬਾ।
ਉਹ ਪਾ।
ਤੂੰ ਵੀ ਆਂਦੀ ਬਹਿ ਥੱਲੇ।
ਉਹ ਪਾ।
ਲੈ ਆ ਲੈ ਬੂਟ ਪਾ ਲਾ, ਬੂਟ। ਆ ਪਾ ਨਾ। ਲੈ ਪਾ ਲਾ।
ਕੱਲੇ ਬੂਟ ਪਾ ਲਾ ਸਿਫਤ ਆ ਜਿਹੜੇ। ਤੇਰੇ ਮੈਂ ਛੱਡਣੀ ਕਾਨ ਦੇ ਉੱਤੇ।
ਕਰ ਭਲਾ, ਲੂਣ ਮਿਰਚ ਕਰੀਏ। ਲੂਣ, ਮਿਰਚ, ਮਸਾਲਾ, ਹਲਦੀ। ਸਿਫਤ ਦਾ ਵਿਆਹ ਜਲਦੀ।
ਆਏ ਕੀ?
ਪੈਰ ਚਿੱਟੇ ਆ ਨਾ, ਕੂਲੇ ਜਿਹੇ ਹੋਏ ਉਹਦੇ ਕਰਕੇ, ਜਰਾਬਾਂ ਕਰਕੇ।
ਚੱਲ ਰਹਿਣ ਦੇ, ਨਹੀਂ ਪਾਉਣੇ, ਨਾ ਪਾ, ਰਹਿਣ ਦੇ ਫਿਰ।
ਪਾ ਦਾਂ ਫਿਰ? ਮੈਂ ਜਾਵਾਂ, ਮੈਂ ਜਾਵਾਂ, ਕੰਮ ਕਰਾਂ।
ਹਵਾ ਲੱਗ ਲੈਣ ਦੇ ਪੈਰਾਂ ਨੂੰ। ਚੱਲ ਪਾ ਲਾ ਫਿਰ।
ਨਾ।
ਨਹੀਂ ਪਾਉਣੇ? ਚੱਲ ਰਹਿਣ ਦੇ, ਚੱਲ ਏਦਾਂ ਘੁੰਮ ਲਾ।
ਮੈਂ ਚੱਲੀ ਫਿਰ।
ਚੱਲ ਤਾਂ ਉੱਠ, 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 ਉੱਠ ਤਾਂ। ਆ ਜਾਓ, ਆ ਜਾਓ, ਆ ਜਾਓ। ਕੀ ਕਰਨਾ, ਮਿੱਟੀ 'ਚ ਪੈਰ ਮਾਰਨੇ? ਮਿੱਟੀ 'ਚ ਤੁਰਨਾ ਆ ਕਿ ਨੰਗੇ ਪੈਰੀਂ?
ਉਹ ਪੈਰਾਂ 'ਚ ਖੁੱਭੀ ਨਹੀਂ ਦਾਣੇ ਜਿਹੇ ਹੁੰਦਾ, ਉਹ ਕਰਦੀ ਜੀ, ਚੁੱਕਦੀ।
ਕੀ ਕਰਦੇ ਪੈਰ? ਹੈਂ? ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਇੱਧਰ ਵੇਖ, ਆ ਵੇਖ, ਇੱਧਰ ਵੇਖ। ਹੈਲੋ ਕਰ ਦੋ ਸਾਰਿਆਂ ਨੂੰ। ਇੱਧਰ ਵੇਖ, ਕਰ ਦੋ ਹੈਲੋ। ਇੱਧਰ ਵੇਖ ਨਾ ਥੱਲੇ, ਉਹ ਵੇ ਥੱਲੇ, ਉਹ ਫੋਨ 'ਚ ਦੇਖ, ਫੋਨ 'ਚ, ਹਾਂ, ਏਦਾਂ। ਹੈਂ? ਕੱਦੂ? ਚੱਲ ਆ ਚੱਲੀਏ ਇੱਧਰ, ਆ ਜਾ, ਆ ਜਾ। ਚੱਲ ਆ, ਇੱਧਰ ਆ। ਉਂਗਲੀ ਫੜ ਮੇਰੀ।
ਡਿਆ ਏ, ਹਿਸਾਬ ਕਿਤਾਬ ਹੋ ਰਿਹਾ ਵਾ, ਹੈਂ? ਨਹੀਂ, ਦਾਦੇ ਦੀ ਕਾਪੀ ਉਹਨੇ ਤੇਰੇ ਛਿੱਤਰ ਪਰੇਡ ਹੋਏ ਨਹੀਂ ਆਣ ਕੇ। ਇੱਧਰ ਵੇਖ ਮੇਰੇ ਵੱਲ, ਕਿਹਦੀ ਕਾਪੀ ਫੜੀ ਐ? ਹਿਸਾਬ ਕਿਤਾਬ ਵਾਲੀ ਕਾਪੀ ਆ। ਤੂੰ ਲਕੀਰਾਂ ਮਾਰਨ ਡਈ ਉਹਦੇ ਉੱਤੇ। ਹੈਂ? ਚੱਲ ਲਿਆ ਮੈਨੂੰ ਦੇ ਦੋ। ਲਿਆਓ ਆਪਾਂ ਰੱਖ ਦਈਏ ਉੱਥੇ ਕਾਪੀ। ਲਾਓ ਕਾਪੀ ਰੱਖ ਦਈਏ ਉੱਥੇ। ਲਾਓ ਮੈਨੂੰ ਦੇ ਦਿਓ। ਹਾਂ, ਬੰਦ ਕਰ ਦਿਓ। ਹਾਂ, ਹਾਂ, ਆਹ ਵਿੱਚ ਰੱਖ ਦਿਓ pen. Very good, very good, very good. ਹਾਂ, ਲਿਆਓ ਦੇ ਦਿਓ। ਰੱਖ, ਚੁੱਕ ਲਾਂ? ਚੁੱਕ ਲਵਾਂ? ਚੁੱਕ ਲਾਂ? ਚੱਲ ਲਿਆ, ਦੇ ਦੇ। ਮੈਨੂੰ ਪਤਾ ਨਾ ਤੂੰ ਦੇਣੀ ਵੀ ਨਹੀਂ ਨਾ, ਏਦਾਂ ਕਬੂਤਰ ਪਖੰਡ ਜੇ ਕਰਦੀ ਆ। ਕੰਮ ਘੱਟ ਤੇ ਖਲਾਰਦੀ ਜ਼ਿਆਦਾ ਹੈ ਸਿੱਧ ਤੂੰ। ਨਹੀਂ।
ਰਾਹੁਲ ਆਪਣੇ ਕੱਪੜੇ ਨਵੇਂ ਪਾ ਲੈਂਦਾ।
ਦਿਹਾੜੀ ਦਾ
ਬਲੌਗ ਬਣ ਡਿਆ ਤੇਰਾ।
ਉਹ ਵੀ ਟੁੰਗੀ ਵਿੱਚ ਲੈ ਗਏ।
ਚਾਚੀ ਵਾਂਗੂ ਟੁੰਗੀ। ਚਾਚੀ ਵਾਂਗੂ ਏਦਾਂ ਰਹਿੰਦੀ ਇਹਦੀ।
ਚੱਲ ਆ, ਆ, ਏਦਾਂ ਨਹੀਂ ਪਾਈ ਦੀਆਂ ਪੁੱਤ, ਇੱਧਰੋਂ। ਹਾਂ, ਲਿਆ ਮੈਂ ਇਕੱਠਾ ਕਰਾਂ। ਕੋਈ ਚੀਜ਼ ਲਿਆ ਹੋਰ।
ਛੱਜ ਲਿਆ ਰਾਹੁਲ।
ਲੈ।
ਛੱਜ ਤੇ ਉੱਧਰ ਪਿਆ ਅੰਦਰ।
ਚੱਲ ਪਿੱਛੇ ਹੋ, ਲਿਆ ਇੱਥੇ ਪਾ, ਲਿਆ, ਲਿਆ ਇੱਥੇ, ਇੱਥੇ, ਕੁਛ ਨਹੀਂ। ਹਾਂ, ਜਾ ਲਿਆ। ਬੰਦਾ ਬਹੁਤ ਕੰਮ ਕਰ ਰਿਹਾ ਵੀ ਜ਼ੋਰੋਂ ਸ਼ੋਰੋਂ ਸੇ। ਅੱਜ ਦਿਖਾਊਗਾ ਸਾਰਿਆਂ ਨੂੰ ਮੈਂ ਬਹੁਤ ਕੰਮ ਜ਼ੋਰਾਂ ਸ਼ੋਰਾਂ। ਉਹ ਤੇਰਾ ਭਲਾ ਜੇ। JCB ਵਾਂਗੂ ਲਿਆਉਂਦਾ ਧੂ ਧੂ ਕੇ। ਓਹੋ, ਤੇਜ਼ ਹੋ ਗਿਆ ਕੰਮ ਹੋਰ ਜ਼ਿਆਦਾ। ਓ very good, very good, very good, very good. Very good, very good. ਉਹ ਦੇਖ ਲਾ ਵੀਡੀਓ 'ਚ ਤੇਰਾ ਨਾ ਨਿੱਕੇ ਬੱਚੇ। ਮੈਂ ਰਾਹੁਲ ਦਾ ਨਾਲ ਲਾ ਲੈਣਾ, ਰਾਹੁਲ ਡਿਆ ਕਰਾਉਣ। ਇਹ ਤਾਂ ਮੈਨੂੰ ਲੱਗਦਾ ਰਾਹੁਲ ਤੋੜੇ ਤੋਂ ਜ਼ਿਆਦਾ ਹੋਏ ਸਮਾਨ। ਹੈਂ?
ਇੱਕ ਝੋਲਾ ਨਾ। ਪਾ, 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 ਉੱਥੇ। ਉੱਥੇ ਪਾ ਨਾ।
ਇੱਥੇ ਪਾ।
ਵਿੱਚ ਹੀ।
ਤੈਨੂੰ ਘੱਟਾ ਚੜ੍ਹ ਜਾਣਾ ਮੈਨੂੰ ਲੱਗਦਾ।
ਨਹੀਂ, ਇਹਦਾ ਕੋਈ ਚੱਕਰ ਨਹੀਂ।
ਇਹਦਾ ਕਿਉਂ ਨਹੀਂ ਚੱਕਰ ਮਾਮਾ? ਇਹਦਾ ਵੱਡਿਆਂ ਵੱਡਿਆਂ ਨੂੰ ਛਿੱਕਾਂ ਲਾਉਣ ਲਾ ਦਿੰਦੀਆਂ। ਆਪਾਂ ਪਾ ਦੇਣਾ, ਆਪਾਂ ਨੂੰ ਕੋਈ ਚੱਕਰ ਨਹੀਂ। ਚੱਲ।
ਹਾਂ ਭਾਈ। ਆਓ ਪਾ, ਹਾਂ।
ਉਹ, ਹਾਂ, ਦੂਜੇ ਪਾ ਨਾ, ਤੂੰ ਬੁੱਕ ਨਾ ਪਾ, ਬੁੱਕ ਦੇ ਨਾਲ। ਇਹਨੂੰ ਮੋਟਾ ਮੋਟਾ ਇਕੱਠਾ ਕਰ ਲੈਣ ਦੇ।
ਹਾਂ, ਹਾਂ।
ਓਏ, ਤੂੰ ਨਹੀਂ ਲੈਣਾ ਛੱਜ? ਇਹ ਬਣੂਗੀ ਬੇਬੇ ਹੁਣ ਪੂਰੀ।
ਚੱਲ ਪਿੱਛੇ ਹੋ, ਇੱਥੋਂ ਪਿੱਛੇ ਹੋ, ਪੈਰਾਂ ਤੋਂ ਪਿੱਛੇ ਹੋ। ਉਹਨੂੰ ਪਾ ਲੈਣ ਦੇ, ਪੈਰਾਂ ਤੋਂ ਪਿੱਛੇ ਹੋ। ਨਹੀਂ।
ਆ ਲੈ।
ਚੱਲ ਇੱਥੇ ਪਾ ਲਾ ਥੋੜ੍ਹੇ ਜਿਹੇ, ਜਾ ਚੁੱਕ ਕੇ ਲਿਆ ਫਿਰ।
ਚੁੱਕ ਕੇ ਲਿਆਓ।
ਹਾਂ, ਚੁੱਕ ਕੇ ਲਿਆ।
ਆਓ ਚੁੱਕ ਕੇ ਪਾਓ।
ਖਾ ਲਈ ਉਹ ਮਿੱਟੀ? ਕੀ ਉਹ ਮੇਰੀ ਗੱਲ ਸੁਣੋ, ਕਹਿੰਦੀ ਮੈਂ ਨਹੀਂ ਪਾਉਣੀਆਂ ਚੱਪਲਾਂ, ਨੰਗੇ ਪੈਰੀ ਰਹਿਣਾ। ਰਹਿ ਲੈਣ ਦੇ 10 ਮਿੰਟ ਨੰਗੇ ਪੈਰੀ। ਕੀ ਆਂਦੀ ਆ ਤੈਨੂੰ? ਮੂੰਹ ਚ ਉਹਨੇ ਪਾਇਆ ਗੋ ਮਿੱਟੀ। ਉਹ ਡਾਈਟ ਦੇ ਵਿੱਚ, ਉਹ ਡਾਈਟ ਨਹੀਂ ਉਹਨੂੰ ਮਿਲੀ ਸਵੇਰ ਦੀ ਤੇ ਉਹ ਹੁਣ ਪੂਰੀ ਹੋਈ ਡਾਈਟ ਉਹਦੀ। ਕਿੱਥੇ? ਮੈਂ ਤਾਂ ਕਿਤੇ ਵੀ ਨਹੀਂ ਚੱਲਿਆ, ਮੈਂ ਤਾਂ ਇੱਥੇ ਹੀ ਅਜੇ ਜਾਊਂਗਾ। ਉਹ ਹੁਣ ਉਹ ਨਾ ਆ ਜਾਣ ਮਗਰੋਂ। ਨਹੀਂ ਨਹੀਂ, ਦੂਜੀ ਵਾਰ ਖਾ ਲਈ। ਖਾ ਭਲਾ ਹੁਣ, ਖਾ ਭਲਾ, ਖਾ ਭਲਾ। ਹੈਂ, ਚੱਲ ਤਾੜ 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 ਤਾੜ। ਨਾ ਨਾ ਨਾ, ਗੰਦਾ ਪੁੱਤ, ਕਿੱਦਾਂ ਟੋਏ 'ਚ ਲੱਭਦੀ ਰਹਿਨੀ ਆ। ਮੈਂ ਫਿਰ ਤੇਰੇ ਲਾਉਣਾ ਤੈਨੂੰ, ਖਲੋ ਜਾ ਇੱਕ ਮਿੰਟ ਯਾਰ। ਬੱਤੀ ਆਉਣ ਡਈ ਆ। ਹੂੰ। ਆ ਲਾਉਣਾ ਪੈਣਾ ਪਿੱਛੋਂ, ਲਾਉਣਾ।
ਕੀ ਕਰਨਾ?
ਧੱਕੇ ਨਾਲ ਸਟਾਰਟ ਹੋਊਗਾ ਕਿਹੜਾ ਉਦਾਂ ਹੋਣਾ, ਹੋ ਜਾਊਗਾ।
ਇਹ ਸਾਇਆ ਹੋ ਜਾਵੇ।
ਹੋ ਜਾਵੇ ਇੱਥੇ ਕਿਤੇ।
ਨਹੀਂ ਵਾ।
ਨਹੀਂ, ਨਹੀਂ ਹੁੰਦਾ।
ਇਹਨੂੰ ਬੇਟੀ ਨਾਲ ਆਈ ਫਿਰ ਵੀ ਨਹੀਂ ਕਰਨਾ।
ਕੀ ਵਿੱਠਾਂ ਕੀਤੀਆਂ ਉੱਤੇ?
ਹੈਂ?
ਵਿੱਠਾਂ ਵਿੱਠਾਂ ਹੋਈਆਂ ਇੱਥੇ।
ਕੌਣ? ਹੋਰ ਟੱਟੀਆਂ ਪਾਇਆ।
ਕਹਿੰਦਾ ਕੀ ਵਿੱਠਾਂ ਦਾ ਨਹੀਂ ਪਤਾ ਕੀ ਹੁੰਦੀਆਂ ਓਏ।
ਹੈਂ?
ਲਓ ਜੀ, ਕਰਨ ਲੱਗੇ ਆ ਸਪਰੇਅ ਰਾਜਮਾਂਹ ਨੂੰ। ਲਓ ਜੀ, ਟਰੈਕਟਰ ਆਪਾਂ ਦਿੱਤਾ ਵਾੜ ਪੈਲੀ ਦੇ ਵਿੱਚ। ਹਾਂਜੀ, 3 ਕਿੱਲੇ ਰਾਜਮਾਂਹ ਦੀ ਸਪਰੇਅ ਕਰਨ ਲੱਗੇ ਆ ਜੀ ਟਰੈਕਟਰ ਦੇ ਨਾਲ। ਹਾਂਜੀ।
ਚੱਲ ਸੁਣਾ ਫਤਿਹ, ਚੱਲ ਆ ਜਾ, ਆ ਜਾ, ਤੇਰਾ ਟੈਸਟ ਲਈਏ। ਸਵੇਰ ਦਾ ਆਪਾਂ ਡਿਆ ਵਾਂ ਕਦੀ ਉੱਧਰ ਨੂੰ ਕਦੀ ਆਉਣ ਨੂੰ। ਉਹ ਮੈਂ ਤਾਂ ਸਕੈਨ ਕਰਨ ਡਿਆ ਵਾਂ ਕਾਪੀ ਫਿਰ। ਉਹ ਫੋਨ ਆ ਵੇ, ਇਦਾਂ ਸਕੈਨ ਕਰੀਦੀ ਨਾ। ਆਵੇ, ਆਹ ਲੈ ਫੋਨ ਮੈਂ ਥੱਲੇ ਕਰਤਾ ਦੇ, ਆਵੇ ਥੱਲੇ ਕਰਤਾ ਫੋਨ।
ਥੱਲੇ ਰੱਖ ਦੋ।
ਆਵੇ ਥੱਲੇ, ਆਵੇ ਥੱਲੇ ਰੱਖਤਾ ਫੋਨ। ਚੱਲ ਸੁਣਾ। 3 1, ਅੱਗੇ ਆ ਨਾ।
ਦਮ, ਮੇਰੇ ਮੈਂ ਦਮ ਹੈ।
ਦਮ, ਮੇਰੇ ਮੈਂ ਦਮ ਹੈ ਕਹਿੰਦਾ। ਚੱਲ ਸੁਣਾ।
3 3 1 ਦਾ 3।
ਚੱਲ ਇੱਧਰ ਨੂੰ ਮੂੰਹ ਕਰਕੇ ਸੁਣਾ ਦੇ।
ਇੱਧਰ ਮੂੰਹ ਕਰਕੇ ਸੁਣਾ, ਇੱਧਰ ਮੂੰਹ ਕਰਕੇ ਸੁਣਾ। ਚਾਚੂ ਬਹੁਤ ਕਰ ਲੈ ਥੱਲੇ। 3 1 ਦਾ 3।
ਹਾਂ।
3 2 ਦਾ 6, 3 3 ਦਾ 9, 3 2 ਦਾ 12।
ਹਾਂ ਹਾਂ ਹਾਂ, ਅੱਗੇ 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 ਅੱਗੇ।
3 4 ਦਾ
ਸੁਣਾ ਤਾਂ ਦਿੱਤਾ ਹੈ 4 ਵਾਲਾ ਦਾ।
1 1, ਨਹੀਂ ਨਹੀਂ,
1 1 ਕਿੱਧਰ ਆ ਗਿਆ?
2 ਦਾ ਸੁਣਾ ਦੇ।
ਨਹੀਂ ਨਹੀਂ, 3 5।
1 1 2 ਦਾ 12, 1 2 ਦਾ 12, 1 2 ਦਾ 1 1 11।
ਬੜਾ ਇਹ ਕਿਹੜੇ ਟੇਬਲ ਨਵੇਂ ਸ਼ੁਰੂ ਹੋ ਗਏ ਤੇਰੇ? ਹੈਂ?
ਹੁਣ ਦੇਖਿਓ।
3 ਦਾ ਸੁਣਾ, 3 ਦਾ, 3 ਦਾ 5 ਤੋਂ ਸੁਣਾ, 3 5 ਦਾ ਕਿੰਨਾ ਹੁੰਦਾ?
2 ਦਾ ਸੁਣਾ।
3 ਦਾ ਤਾਂ ਪੂਰਾ ਸੁਣਾ ਪਹਿਲਾਂ।
2 1। ਅੱਗੇ ਹੋ ਕੇ ਸੁਣਾ ਦੇ ਯਾਰ। ਚਾਚੂ ਕਿਹੜਾ ਤੇਰੀ ਵੀਡੀਓ ਬਣਾਉਣ ਡੇ, ਉਹਦੇ ਆਪਣਾ ਵਲੌਗ ਵੇਖਣ ਡੇ। ਤੂੰ ਵੀ ਚੱਲ ਠੀਕ ਆ, ਮੈਂ ਵੀ ਵਿੱਚ ਆਊਂ, ਚੱਲ।
ਚੱਲ ਆ ਸੁਣਾ, ਇਧਰ ਆ।
2 1 ਦਾ 2।
ਹਾਂ।
2 2 ਦਾ 4। 2 3।
2 3 ਜਾ, 2 3 ਜਾ 12। ਬੱਲੇ ਤੇਰੇ, ਆ ਦੇ ਲੈ ਤੇਰਾ ਸਟੂਡੈਂਟ, ਇਹ ਲਾਊਗਾ ਰੰਗ ਮੇਰੇ ਵਾਂਗੂ। ਕਹਿੰਦਾ 3 2 2 3 12। ਇਹ ਨਵਾਂ ਹੀ ਪਹਾੜਾ ਵਾ ਓਏ। ਅੱਗੇ 2 4 ਜਾ। ਓਏ, ਕੀ ਹੋ ਗਿਆ ਉਧਰ? ਹਾਂ, ਦੇਖੀ ਕਿਤੇ।